ਇਹ ਆ ਜੀ ਅੰਮ੍ਰਿਤਸਰ ਦਾ ਗੋਲਡਨ ਗੇਟ ਤੇ ਤੁਸੀਂ ਵੇਖੋ ਵੀ ਕਿੰਨੇ ਬੇਜ਼ਬਾਨ ਪੰਛੀ ਜਿਹੜੇ ਆ, ਕਬੂਤਰ ਬਹੁਤ ਰਹਿੰਦੇ ਇੱਥੇ ਔਰ ਬੜੇ ਹੀ ਕਬੂਤਰਾਂ ਦੀ ਮੌਤ ਹੋ ਗਈ ਹੈ ਇੱਥੇ ਚਾਈਨਾ ਦੀ ਡੋਰ ਕਾਰਨ। ਉਹ ਖੂਨੀ ਡੋਰ ਦੇ ਨਾਲ ਅੜ ਅੜ ਕੇ ਮੌਤ ਹੋ ਗਈ। ਇੱਕ ਤੇ ਇੱਥੋਂ ਲਾਹਿਆ ਹੁਣੇ ਹੀ, ਤੁਹਾਨੂੰ ਦਿਖਾਉਣ ਲੱਗਾ ਵਾਂ ਜੀ ਮੈਂ। ਇੱਕ ਤੇ ਉਹ ਉੱਪਰ ਟੰਗਿਆ ਵੇਖੋ, ਆਹ ਟੰਗਿਆ ਜੀ ਇੱਕ ਤੇ। ਇਹ ਕਿਉਂਕਿ ਇੱਥੇ ਤੱਕ ਚੜ੍ਹਿਆ ਨਹੀਂ ਜਾਣਾ ਔਰ ਮੌਤ ਹੋ ਗਈ ਇਸਦੀ। ਇੱਕ ਇੱਧਰਲੇ ਬੰਨੇ ਸੀ, ਉਹਨੂੰ ਲਾਹਤਾ ਵਾ, ਤੇ ਇੱਕ ਉਹ ਪਰਲੇ ਬੰਨੇ ਆ ਜੀ ਇੱਕ। ਇਹ ਵੇਖੋ, ਚਾਈਨਾ ਦੀ ਡੋਰ ਦੇ ਨਾਲ ਇਹ ਬੇਜ਼ਬਾਨ ਕਬੂਤਰ ਦੀ ਜਾਨ ਚਲੀ ਗਈ ਹੈ ਗੋਲਡਨ ਗੇਟ ਅੰਮ੍ਰਿਤਸਰ ਦਾ। ਤੇ ਬੇਜ਼ਬਾਨ ਪੰਛੀ ਦੀ ਜਾਨ ਚਲੀ ਗਈ ਚਾਈਨਾ ਦੀ ਡੋਰ ਦੇ ਕਾਰਨ। ਔਰ ਇੱਕ ਉਹ ਉੱਪਰ ਆ। ਆਹ ਵੇਖੋ, ਇਹ ਵੀ ਟੰਗਿਆ ਵਿਚਾਰਾ। ਇਹ ਚਾਈਨਾ ਦੀ ਡੋਰ ਦੇ ਨਾਲ ਜਿਹੜਾ ਵਾ ਇਹ ਬੇਜ਼ਬਾਨ ਪੰਛੀਆਂ ਦੀ ਜਾਨ ਜਾ ਰਹੀ ਹੈ। ਇਹ ਗੋਲਡਨ ਗੇਟ ਤੇ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਸੀਂ ਦੇਖ ਲਿਆ ਕਿ ਗੋਲਡਨ ਗੇਟ ਤੇ ਕਿਸ ਤਰ੍ਹਾਂ ਬੇਜ਼ਬਾਨ ਪੰਛੀਆਂ ਦੀ ਜਾਨ ਲੈ ਲਈ ਚਾਈਨਾ ਦੀ ਖੂਨੀ ਡੋਰ ਨੇ। ਇਹ ਚਾਈਨਾ ਦੀ ਖੂਨੀ ਡੋਰ ਨੇ ਕੋਈ ਪਹਿਲੀ ਵਾਰ ਨਹੀਂ ਹਾਦਸਾ ਹੋਇਆ, ਇਹਦੇ ਨਾਲ ਬਹੁਤ ਸਾਰੇ ਲੋਕ ਪਹਿਲਾਂ ਵੀ ਜਾਨ ਗਵਾ ਚੁੱਕੇ ਨੇ ਰੋਡ ਦੇ ਉੱਤੇ। ਹਰ ਐਨ ਜੀ ਓ, ਪ੍ਰਸ਼ਾਸਨ ਦੇ ਅਧਿਕਾਰੀ ਔਰ ਹਰ ਸਮਾਜ ਸੇਵੀ ਬੇਨਤੀਆਂ ਕਰ ਕਰਕੇ ਥੱਕ ਗਏ ਲੋਕਾਂ ਨੂੰ ਕਿ ਆਪਣੇ ਬੱਚਿਆਂ ਨੂੰ ਚਾਈਨਾ ਦੀ ਖੂਨੀ ਡੋਰ ਨਾ ਦਿਓ, ਪਰ ਲੋਕ ਸਾਡੇ ਕਿੱਥੇ ਬਾਜ ਆਉਂਦੇ ਆ। ਇਹ ਲੋਕ ਸਾਡੇ ਇੰਨੇ ਕੁ ਬੇਵਕੂਫ ਔਰ ਮਾਨਸਿਕ ਸਥ- ਅ, ਸੋਚ ਇਹਨਾਂ ਦੀ ਖਰਾਬ ਹੋ ਚੁੱਕੀ ਆ ਕਿ ਆਪਣੇ ਬੱਚਿਆਂ ਨੂੰ ਖੁਸ਼ ਕਰਨ ਦੇ ਲਈ ਉਹਨਾਂ ਦੇ ਹੱਥਾਂ ਦੇ ਵਿੱਚ ਮੌਤ ਦਾ ਸਮਾਨ ਫੜਾ ਰਹੇ ਆ। ਔਰ ਉਹਨਾਂ ਬੱਚਿਆਂ ਕੋ ਉੱਥੇ ਜਿੱਥੇ ਅ, ਉਹ ਡੋਰ ਜਦੋਂ ਪਤੰਗ ਉਡਾਉਂਦੇ ਆ, ਉਹ ਕੱਟਦੀ ਆ ਸੜਕ ਤੇ, ਜੇ ਕੋਈ ਤੁਰਿਆ ਜਾਂਦਾ, ਕਿਸੇ ਦੇ ਗਲ 'ਚ ਫਿਰਦੀ, ਉਹਦੀ ਮੌਤ ਹੋ ਜਾਂਦੀ ਹੈ। ਔਰ ਕਿੰਨੇ ਘਰਾਂ ਦੇ ਚਿਰਾਗ ਬੁਝ ਗਏ ਇਸ ਖੂਨੀ ਡੋਰ ਦੇ ਨਾਲ। ਔਰ ਦੁੱਖ ਦੀ ਗੱਲ ਕਿ ਬੇਜ਼ਬਾਨ ਪੰਛੀ ਕਿੰਨੇ ਇਸ ਡੋਰ ਦੇ ਵਿੱਚ ਫਸ ਕੇ ਮਰ ਗਏ। ਤੁਸੀਂ ਕਿਉਂ ਕਿਸੇ ਦੀ ਆਜ਼ਾਦੀ ਖੋਹੰਦੇ ਜੇ? ਤੁਹਾਨੂੰ ਕਿਸੇ ਨੇ ਕੀ ਅਧਿਕਾਰ ਦਿੱਤਾ? ਔਰ ਰੱਬ ਦਾ ਵਾਸਤਾ, ਤੁਹਾਨੂੰ ਕੋਈ ਰੱਬ ਦਾ ਭੈ, ਕੋਈ ਡਰ ਹੈਗਾ ਕਿ ਨਹੀਂ ਹੈਗਾ? ਮੇਰੇ ਸਾਹਮਣੇ ਕੱਲ੍ਹ ਦੀ ਚਾਰ ਬੇਜ਼ਬਾਨ ਕਬੂਤਰਾਂ ਦੀ ਜਾਨ ਚਲੀ ਗਈ, ਕਿਉਂਕਿ ਇੱਕ ਅਸੀਂ ਬਚਾਇਆ, ਗੋਲਡਨ ਗੇਟ ਤੇ ਲਮਕਿਆ ਸੀ, ਔਰ ਇੱਕ ਥੋੜ੍ਹਾ ਦੂਰ ਸੀ, ਉਹਦੀ ਮੌਤ ਹੋ ਗਈ ਸੀ। ਔਰ ਸਵੇਰੇ ਆਏ ਤੇ ਤਿੰਨ ਕਬੂਤਰ ਹੋਰ ਚਾਈਨਾ ਦੀ ਡੋਰ ਦੇ ਵਿੱਚ ਫਸ ਕੇ ਜਿਨ੍ਹਾਂ ਦੀ ਮੌਤ ਹੋ ਗਈ। ਪਤਾ ਨਹੀਂ ਕਿਉਂ ਲੋਕ ਹਟਦੇ ਨਹੀਂ ਆ। ਉਹ ਭਰਾਓ, ਤੁਹਾਡਾ ਪੰਜ ਮਿੰਟ ਦਾ ਪਤੰਗ ਉਡਾਉਣਾ ਕਿਸੇ ਦੀ ਜਾਨ ਲੈ ਸਕਦਾ ਔਰ ਕਿਸੇ ਦਾ ਜੀਵਨ ਸਮਾਪਤ ਕਰ ਸਕਦਾ।
ਕਿੰਨੀਆਂ ਮੌਤਾਂ ਹੋ ਗਈਆਂ, ਉਹ ਕਿੰਨੀਆਂ ਵੀਡੀਓ ਆ ਗਈਆਂ, ਲੋਕਾਂ ਦੇ ਗਲ ਵੱਢੇ ਗਏ ਇਸ ਖੂਨੀ ਡੋਰ ਦੇ ਨਾਲ। ਤੁਸੀਂ ਕਿਉਂ ਨਹੀਂ ਹਟਦੇ? ਜਿੰਨਾ ਚਿਰ ਤੱਕ ਸਰਕਾਰ ਨੇ ਇਹਨਾਂ ਕਾਤਲਾਂ ਦੇ ਖਿਲਾਫ, ਮੈਂ ਕਾਤਲ ਹੀ ਕਹੂੰਗਾ, ਇਹਨਾਂ ਕਾਤਲਾਂ ਦੇ ਖਿਲਾਫ ਸਖਤ ਕਾਰਵਾਈ ਨਾ ਕੀਤੀ, ਗੈਰ ਜ਼ਿੰਮੇਵਾਰ ਹੋਣ ਦਾ ਇਹਨਾਂ ਨੂੰ ਅਵਾਰਡ ਨਾ ਦਿੱਤਾ, ਇਹਨਾਂ ਨੂੰ ਫੜ ਫੜ ਕੇ ਅੰਦਰ ਨਾ ਦਿੱਤਾ, ਤਿੰਨ ਸੌ ਸੱਤ ਦੇ ਧਾਰਾ ਦੇ ਤਹਿਤ ਇਹਨਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਪਤਾ ਲੱਗ ਜੇ ਵੀ ਕਿਸੇ ਦੀ ਜਾਨ ਲੈਣ ਦਾ ਕੀ ਜਿਹੜੀ ਸਜ਼ਾ ਮਿਲਦੀ ਆ। ਇਹਨਾਂ ਲੋਕਾਂ ਨੂੰ ਕੋਈ ਮਾਸਾ ਸ਼ਰਮ ਨਹੀਂ ਹੈਗੀ। ਪਤੰਗਾਂ ਚੜ੍ਹਾਈ ਜਾਂਦੇ ਆਪਣੇ ਉੱਥੋਂ, ਜਦੋਂ ਕਿਤੇ ਪੇਚਾ ਲੱਗਦਾ ਵਾ, ਪਤੰਗ ਕੱਟੀ ਜਾਂਦੀ, ਉਹ ਸੜਕ ਤੇ ਤੁਰਿਆ ਜਾਂਦਾ ਹੁੰਦਾ ਕੋਈ ਆਪਣੇ ਕੰਮ ਕਾਰ ਤੋਂ, ਉਹਦੇ ਗਲ 'ਚ ਫਿਰਦੀ, ਉਹਦੀ ਮੌਤ ਹੋ ਜਾਂਦੀ। ਕਿੰਨੇ ਘਰਾਂ ਦੇ ਘਰ ਜਿਹੜੇ ਉੱਜੜ ਗਏ ਆ, ਪਰ ਇਹਨਾਂ ਲੋਕਾਂ ਨੂੰ ਆਪਣੇ ਬੱਚਿਆਂ ਨੂੰ ਖੁਸ਼ ਕਰਨ ਤੋਂ ਵਿਹਲ ਮਿਲੇ ਤੇ ਤਾਂ ਹੀ ਆ। ਇਹ ਜਿਹੜੇ ਗੱਟੂ ਵੇਚਦੇ ਆ, ਇਹਨਾਂ ਲੋਕਾਂ ਨੂੰ ਘੱਟੋ ਘੱਟ ਵੀ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹਨਾਂ ਲੋਕਾਂ ਨੂੰ ਫੇਰ ਅਕਲ ਆਊਗੀ ਕਿ ਇਹ ਲਿਆ ਲਿਆ ਕੇ ਜਿਹੜੇ ਆ ਲੋਕਾਂ ਨੂੰ ਦਿੰਦੇ ਆ, ਕਿੱਦਾਂ ਵੇਚਦੇ ਆ। ਔਰ ਬੜੇ ਦੁੱਖ ਦੀ ਗੱਲ ਆ ਕਿ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਸਾਡੇ ਇਸ ਵਾਰ ਲੋਕਾਂ ਨੇ ਪਾਰ ਕਰ ਲੀਆਂ। ਸੋ ਰੱਬ ਦਾ ਵਾਸਤਾ ਕਾਤਲੋ, ਹਟ ਜੋ, ਲੋਕਾਂ ਦੀਆਂ ਜਾਨਾਂ ਦੇ ਸੌਦੇ ਨਾ ਕਰੋ। ਕੱਲ੍ਹ ਨੂੰ ਤੁਹਾਡੀ ਵੀ ਵਾਰੀ ਆ ਜਾਣੀ, ਕਿਤੇ ਤੁਹਾਡੇ ਵੀ ਕਿਸੇ ਪਰਿਵਾਰ ਦੇ ਜੀ ਦੇ ਰੋਡ ਤੇ ਜਾਂਦੇ ਆ ਡੋਰ ਫਿਰ ਗਈ ਤੇ ਤੁਹਾਨੂੰ ਪਤਾ ਲੱਗ ਜੂ। ਨਾ ਇਹ ਕੰਮ ਕਰੋ, ਨਾ ਉਹਨਾਂ ਗਰੀਬਾਂ ਦੀਆਂ ਜਾਨਾਂ ਲਓ ਜਿਹੜੇ ਲੋਕ ਕਮਾਉਣ ਲਈ ਆਉਂਦੇ ਨੇ ਵਿਚਾਰੇ, ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿੱਧਰੋਂ ਡੋਰ ਆਉਂਦੀ ਫਿਰ ਜਾਂਦੀ, ਔਰ ਨਾ ਉਹ ਬੇਜ਼ਬਾਨਾਂ ਦੇ ਕਾਤਲ ਬਣੋ ਜਿਹੜੇ ਬੋਲ ਕੇ ਵੀ ਨਹੀਂ ਦੱਸ ਸਕਦੇ। ਸੋ ਰੱਬ ਤੋਂ ਡਰੋ ਔਰ ਥੋੜ੍ਹੀ ਜਿਹੀ ਸ਼ਰਮ ਕਰੋ। ਸਰਕਾਰ, ਪ੍ਰਸ਼ਾਸਨ ਇਹਨਾਂ ਕਾਤਲਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਜਿਹੜੇ ਲੋਕ ਚਾਈਨਾ ਦੀ ਡੋਰ ਦੀ ਵਰਤੋਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।